ਲਓ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆ ਫਤਿਹਗੜ੍ਹ ਸਾਹਿਬ ਦਾ ਤੀਜਾ ਦੀਵਾਨ ਤੇ ਆਪਾਂ ਚੱਲੇ ਆ। ਤੇ ਅੱਜ ਨਗਰ ਕੀਰਤਨ ਆਉਣਾ ਫਤਿਹਗੜ੍ਹ ਸਾਹਿਬ, ਆਪਾਂ ਚੱਲੇ ਆ। ਲਓ ਜੀ, ਤਿਆਰ ਆ, ਮੋਟਰਸਾਈਕਲ ਆਪਾਂ ਲੈ ਕੇ ਚੱਲੇ ਆ ਫਤਿਹਗੜ੍ਹ ਸਾਹਿਬ ਨੂੰ। ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਾਉਨੇ ਆ, ਵੀਡੀਓ ਦੇ ਵਿੱਚ ਬਣੇ ਰਹੋ ਅੱਗੇ। ਲਓ ਜੀ, ਮੀਂਹ ਦਾ ਮੌਸਮ ਆ ਤੇ ਚੱਲੇ ਆ ਆਪਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਤੇ ਅੱਜ ਆ ਦਿਨ 27 ਦਸੰਬਰ। ਨਗਰ ਕੀਰਤਨ ਦੇ ਦਰਸ਼ਨ ਕਰਦੇ ਆ ਤੇ ਮੱਥਾ ਟੇਕਦੇ ਆ ਆਪਾਂ, ਤੁਹਾਨੂੰ ਵੀ ਕਰਾਉਨੇ ਆ ਦਰਸ਼ਨ। ਮੋਟਰਸਾਈਕਲ ਦੇ ਉੱਪਰ ਚੱਲਦੇ ਆ ਆਪਾਂ। ਲਓ ਜੀ, ਦੇਖ ਸਕਦੇ ਹੋ ਤੁਸੀਂ ਭੀੜ ਦਾ ਦ੍ਰਿਸ਼। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਭਾਵੇਂ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਆ, ਫਿਰ ਵੀ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਅੱਜ।
ਆ ਤੁਰਨ ਵਾਲੀ ਸੰਗਤ ਨੂੰ ਬੇਨਤੀ ਹੈ, ਸੜਕ ਦੇ ਸੱਜੇ ਪਾਸੇ ਹੋ ਕੇ ਤੁਰੋ। ਛੋਟੇ ਬੱਚਿਆਂ ਦਾ ਧਿਆਨ ਰੱਖੋ।
ਤੂੰ ਧਿਆਨ ਰੱਖੀਂ। ਦੇਖ ਸਕਦੇ ਹੋ ਵੀ ਸੰਗਤਾਂ ਭਾਰੀ ਇਕੱਠ ਵਿੱਚ ਜੁੜ ਰਹੀਆਂ ਨੇ, ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਮੀਂਹ ਦੀ ਵੀ ਸੰਭਾਵਨਾ ਥੋੜ੍ਹੀ ਜਿਹੀ ਬਣੀ ਹੋਈ ਆ, ਪਰ ਫਿਰ ਵੀ ਇਕੱਠ ਆ ਜਿਹੜਾ ਬਹੁਤ ਆ। ਇੱਧਰ ਲੰਗਰ ਦੇਖ ਸਕਦੇ ਹੋ ਤੁਸੀਂ। ਇਸ ਵਾਰ ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਇਕੱਠ ਹੋਣ ਦਾ ਅਨੁਮਾਨ ਆ ਵੀ ਲਗਭਗ ਲੱਖਾਂ ਦੀ ਗਿਣਤੀ ਵਿੱਚ ਸੰਗਤ ਆ ਜਿਹੜੀ ਪਹੁੰਚ ਰਹੀ ਆ ਉਰੇ। ਤੇ ਇਸ ਵਾਰ ਜ਼ਿਆਦਾ ਅਨੁਮਾਨ ਆ ਵੀ ਪਿਛਲੇ 2 ਦਿਨਾਂ ਦੇ ਨਾਲੋਂ ਅੱਜ ਦੇ ਦਿਨ ਵੈਸੇ ਵੀ ਇਕੱਠ ਜ਼ਿਆਦਾ ਹੀ ਹੁੰਦਾ, ਪਰ ਇਸ ਸਾਲ ਥੋੜ੍ਹਾ ਇਕੱਠ ਜ਼ਿਆਦਾ ਹੋਣ ਦੀ ਸੰਭਾਵਨਾ ਹੈ। ਉਹ ਜੀ ਆਮ ਖਾਸ ਬਾਗ ਵਾਲੇ ਮੋੜ ਦੇ ਉੱਪਰ ਪੂਰਾ ਜਾਮ ਆ ਬੱਸਾਂ ਦਾ। ਤੇ ਇਹ ਬੱਸਾਂ ਸੇਵਾ 'ਚ ਲੱਗੀਆਂ ਹੋਈਆਂ ਨੇ ਤੇ ਬੱਸ ਸਟੈਂਡ ਤੋਂ ਫ੍ਰੀ ਸੇਵਾ ਏ। ਲੰਗਰ, ਪੁਲਿਸ ਪ੍ਰਸ਼ਾਸਨ ਵੀ ਪੂਰਾ ਸਾਥ ਦੇ ਰਿਹਾ ਹੈ।
ਦੇਖੋ ਨਗਰ ਕੀਰਤਨ, ਦਰਸ਼ਨ ਕਰੋ ਜੀ ਨਗਰ ਕੀਰਤਨ ਦੇ। ਲਓ ਜੀ, ਫਤਿਹਗੜ੍ਹ ਸਾਹਿਬ ਹਲਕਾ ਹਲਕਾ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ, ਦੇਖ ਸਕਦੇ ਹੋ ਤੁਸੀਂ। ਸੰਗਤ ਖੜੀ ਆ ਮੀਂਹ ਤੋਂ ਬਚਣ ਲਈ ਸਾਈਡ ਦੇ ਉੱਤੇ। ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ।
ਬੇਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ। ਤੈਨੂੰ ਕੀ ਵੇਲੇ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ, ਵੇਚਿਆ ਈਮਾਨ ਤੂੰ ਤਾਂ ਫੇਰ ਕਾਹਦਾ ਖਿਆਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਸ਼ਹੀਦ ਹੋ ਗਏ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲੱਭ ਨਿਸ਼ਾਨੀ
ਦਾ ਕਹਿਣਾ।
ਸੂਲ ਸੁਰਾਹੀ ਖੰਜਰ ਪਿਆਲਾ। ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਡਿੰਗ ਕਸਾਈਆਂ ਦਾ ਸਹਿਣਾ, ਸਹਿਣਾ, ਡਿੰਗ ਕਸਾਈਆਂ ਦਾ ਸਹਿਣਾ, ਕਹਿਣਾ, ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਯਾਰ ਦਾ ਸਾਨੂੰ ਸੱਥਰ ਚੰਗਾ, ਯਾਰ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ, ਰਹਿਣਾ, ਪੱਟ ਖੇੜਿਆਂ ਦਾ ਰਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਡਿੰਗ ਕਸਾਈਆਂ ਦਾ।
ਸਤਿ ਸ੍ਰੀ ਅਕਾਲ।
ਯਾਦ ਕਰੇਗਾ, ਖਾਲਸਾ। ਰਾਜ ਕਰੇਗਾ, ਖਾਲਸਾ। ਆ ਕੀ ਰਹੇ ਨਾ, ਆ ਕੀ ਰਹੇ ਨਾ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਹੋਰ।